ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਇਸ ਚੀਜ਼ ਨੂੰ ਆਪਣੀ ਜ਼ਗੀਰ ਬਣਾਉਣਾ ਚਾਹੁੰਦੇ ਨੇ, ਆਪਣੀ ਪ੍ਰਾਈਵੇਟ ਪ੍ਰਾਪਰਟੀ ਸਮਝਦੇ ਨੇ ਔਰ ਉਹਨੂੰ ਪ੍ਰਾਈਵੇਟ। ਹੁਣ ਵੀ ਮਤਲਬ ਕੱਲ੍ਹ ਵੀ ਕੁਝ ਪਤਾ ਲੱਗਿਆ, ਜਿਸ ਤਰ੍ਹਾਂ ਕੋਈ ਸਾਥੀ ਸਾਡੇ ਸੀਗੇ ਇੱਥੇ ਵੀ ਉਹ ਇੱਥੇ ਆਪਦੇ ਪਰਸਨਲ ਜਿੰਦੇ ਲਗਾ ਗਏ, ਜਦ ਕਿ ਕਦੇ ਤੁਸੀਂ ਕਿਤੇ ਸੁਣਿਆ ਵੀ ਨਹੀਂ ਹੋਣਾ ਵੀ ਕਿਤੇ ਰੱਬ ਦੇ ਘਰ ਨੂੰ ਵੀ ਕਦੇ ਜਿੰਦਾ ਲੱਗਿਆ ਕਰਦਾ ਜੀ। ਉਹ ਪਰਸਨਲੀ ਚਾਹੁੰਦੇ ਨੇ ਵੀ ਅਸੀਂ ਇਸ ਚੀਜ਼ ਨੂੰ ਅ- ਅਪਣਾ ਲਈਏ, ਵੀ ਅਸੀਂ ਇਸ ਚੀਜ਼ ਨੂੰ ਆਪਦੀ ਪਰਸਨਲ ਜ਼ਗੀਰ ਬਣਾ ਲਈਏ, ਵਰਨਾ ਹੋਰ ਕੋਈ ਮਸਲਾ ਨਹੀਂ ਹੈ। ਇੱਥੇ ਕਿਸੇ ਦਾ ਕਬਜ਼ਾ ਨਹੀਂ ਹੈ ਜੀ। ਇਹ ਖੁੱਲੀ ਆਵਾਮ ਦੇ ਲਈ ਹੈ। ਜਿੰਨੇ ਵੀ ਨਾਭੇ ਸ਼ਹਿਰ ਦੇ ਅੰਦਰ ਮੁਸਲਮ ਮੁਸਲਿਮ ਨੇ, ਉਹਨਾਂ ਸਾਰਿਆਂ ਦੀ ਜਾਇਦਾਦ ਹੈ ਜੀ। ਇਹ ਕਿਸੇ ਇੱਕ ਬੰਦੇ ਦੀ ਜ਼ਗੀਰ ਨਹੀਂ ਹੈ, ਸਾਰਿਆਂ ਦੀ ਪ੍ਰਾਪਰਟੀ ਹੈ ਜੀ। ਇਹ। ਇਹ ਵਕਫ ਬੋਰਡ ਦੇ ਅੰਡਰ ਹੈ, ਵਕਫ ਬੋਰਡ ਦੀ ਜਾਇਦਾਦ ਹੈ, ਇਹ ਸਾਰਿਆਂ ਦੇ ਲਈ ਹੈ ਜੀ।
ਇਹ ਪੈਸੇ ਦਾ ਵੀ ਕੋਈ ਮਸਲਾ, ਜ਼ਮੀਨ ਦੇ ਠੇਕੇ ਨੂੰ ਲੈ ਕੇ ਵੀ ਕੋਈ ਮਸਲਾ ਚੱਲ ਰਿਹਾ ਜੀ?
ਜ਼ਮੀਨ ਦੇ ਠੇਕੇ ਨੂੰ ਲੈ ਕੇ ਕੋਈ ਮਸਲਾ ਨਹੀਂ, ਜਿਹੜੀ ਕਮੇਟੀ ਇਹਦੀ ਦੇਖ ਰੇਖ ਕਰਦੀ ਆ ਰਹੀ ਹੈ ਵੀਹ ਤੋਂ ਪੱਚੀ ਸਾਲ ਹੋ ਗਏ, ਉਹੀ ਕਮੇਟੀ ਦੇ ਅਖਤਿਆਰ ਹੈ ਸਾਰਾ ਕੁਝ। ਉਹੀ ਕਮੇਟੀ ਇਸ ਚੀਜ਼ ਨੂੰ ਵਾਹੁੰਦੀ ਰਹੀ ਹੈ, ਉਹੀ ਕਮੇਟੀ ਹੁਣ ਤੱਕ ਜੋ ਕਰਦੀ ਰਹੀ ਹੈ।
ਪਰਚਾ ਕਿਉਂ ਦਰਜ ਹੋਇਆ?
ਪਰਚਾ ਦਰਜ ਉਹ ਬਸ ਕੋਈ ਸ਼ਰਾਰਤੀ ਅਨਸਰ, ਜਿਸ ਤਰ੍ਹਾਂ ਉਹ ਆਪਦੀਆਂ ਸ਼ਰਾਰਤਾਂ ਵੀ ਕਿਸ ਤਰ੍ਹਾਂ ਵੀ ਉਹ ਦਾਖਲ ਹੋ ਜਾਵੇ ਵੀ, ਕਿਉਂਕਿ ਲੋਕਾਂ ਦੇ ਪ੍ਰਤੀ ਕਿਤਨਾ ਅ, ਉਹਦੇ ਪ੍ਰਤੀ ਕਿਤਨਾ ਦੇ ਲੋਕਾਂ ਦੇ ਦਿਲਾਂ ਦੇ ਅੰਦਰ ਬਹੁਤ ਨਫ਼ਰਤ ਹੈ।
ਦੇਖੋ ਜੀ, ਮਸਲਾ ਤਾਂ ਇਹ ਆ, ਜਿਹੜੀ ਇਹ ਪਹਿਲਾਂ ਦੋ ਕਮੇਟੀਆਂ ਬਣੀਆਂ ਨੇ, ਉਹਨਾਂ ਦਾ ਆਪਸੀ ਕੋਈ ਝਗੜਾ ਗਾ। ਆਮ ਆਵਾਮ ਆ ਜਿਹੜੀ ਆ ਮਗਰ ਬੈਠੀ ਆ ਸਾਡੇ, ਇਹਨਾਂ ਦਾ ਕੋਈ ਰੋਲ ਨਹੀਂ ਹੈਗਾ। ਇੱਥੇ ਆ ਕੇ ਕੋਈ ਵੀ ਸਫਾਈ ਕਰ ਸਕਦਾ, ਕੋਈ ਵੀ ਆ ਕੇ ਇੱਥੇ ਸੇਵਾ ਕਰ ਸਕਦਾ। ਬੂਟੇ ਲਾਏ ਹੋਏ ਨੇ, ਬੂਟਿਆਂ ਨੂੰ ਪਾਣੀ ਲਾਉਣੇ ਆ, ਅਸੀਂ ਫਲਦਾਰ ਬੂਟੇ ਲੱਗੇ ਨੇ, ਉਹਨਾਂ ਦੀ ਵੀ ਸੇਵਾ ਕਰਦੇ ਆ। ਕੱਲ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਆ ਕੇ ਇੱਥੇ ਬਦਤਮੀਜ਼ੀ ਕੀਤੀ ਗਈ ਆ। ਸਾਡਾ ਈਦ ਦਾ ਤਿਉਹਾਰ ਆ ਰਿਹਾ, ਬਕਰੀਦ ਦਾ। ਦੇਖੋ, ਅਸੀਂ ਖੁਸ਼ੀਆਂ ਦਾ ਤਿਉਹਾਰ ਆ, ਸਾਡਾ ਸਾਲ ਬਾਅਦ ਆਉਂਦਾ। ਅਸੀਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚਾਹੁੰਦੇ ਹਾਂ ਵੀ ਆ ਇਸ ਵਾਰ ਵਧੀਆ ਤਰੀਕੇ ਨਾਲ ਮਨਾਈ ਜਾਵੇ। ਜੋ ਸ਼ਰਾਰਤੀ ਅਨਸਰ ਇੱਥੇ ਆ ਕੇ ਸ਼ਰਾਰਤ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਔਰ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਕੋਈ ਵੀ ਹੁਣ ਆਪਦਾ ਸੋਚ ਸਮਝ ਕੇ ਇੱਥੇ ਆ ਕੇ ਕੋਈ ਵੀ ਸ਼ਰਾਰਤ ਕਰਦਾ, ਉਹਦਾ ਸੋਚ ਸਮਝ ਕੇ ਕਰੇ। ਸਾਰੀ ਕੌਮ ਸਾਡੇ ਨਾਲ ਆ।
ਮਸਲਾ ਕੀ ਹੈ ਜੀ? ਕਿਉਂ ਇਹ- ਇੰਨਾ ਵਿਵਾਦ ਨਾਭੇ ਵਿਖੇ ਦੇਖਣ ਨੂੰ ਮਿਲ ਰਿਹਾ ਜੀ?
ਇਹ ਜਿਹੜਾ ਹੈਗਾ ਜੀ, ਇਹ ਪੱਚੀ ਸਾਲ ਤੋਂ ਇੱਕ ਤਖਤਾ ਪਲਟ ਹੋਇਆ ਹੁਣ ਇਸ ਟਾਈਮ, ਜੋ ਇੱਕ ਡਿਕਟੇਟਰਸ਼ਿਪ ਕਰ ਰਿਹਾ ਸੀਗਾ ਪੱਚੀ ਸਾਲ ਤੋਂ ਇੱਕੋ ਹੀ ਬੰਦਾ, ਮੁਹੰਮਦ ਹਨੀਫ ਨਾਮ ਦਾ ਬੰਦਾ। ਇਹ ਵਕਫ ਬੋਰਡ ਦੀ ਜ਼ਮੀਨ ਹੈ, ਛਿਆਨਵੇਂ ਕਨਾਲ ਜ਼ਮੀਨ ਹੈ, ਜਿਹਦੀ ਮਾਲਕੀ ਹੈਗੀ ਹੈ ਵਕਫ ਬੋਰਡ ਦੀ, ਜਿਹਦੇ ਵਿੱਚ ਇੱਕ ਈਦਗਾਹ ਬਣੀ ਹੋਈ ਹੈ ਬਹੁਤ ਵੱਡੀ। ਹਰ ਸਾਲ ਜਿਹੜਾ ਹੈਗਾ ਇੱਥੇ ਈਦ ਔਰ ਬਕਰਾ ਈਦ ਦੇ ਦੋ ਤਿਉਹਾਰ ਮਨਾਏ ਜਾਂਦੇ ਨੇ ਸਾਲ ਦੇ ਵਿੱਚ ਦੋ ਵਾਰ।
ਔਰ ਇਹ ਜ਼ਮੀਨ ਪਹਿਲਾਂ ਵਕਫ ਬੋਰਡ ਨੇ ਕਿਸੇ ਹੋਰ ਦੇ ਨਾਮ ਅਲਾਟ ਕਰਤੀ ਸੀਗੀ। ਉਸ ਤੋਂ ਬਾਅਦ ਕੌਮ ਨੇ ਇਕੱਠੇ ਹੋ ਕੇ ਇੱਕ ਕਮੇਟੀ ਬਣਾਈ, ਜਿਹਦਾ ਨਾਮ ਰੱਖਿਆ ਸੀ ਪੰਜਾਬ ਮੁਸਲਿਮ ਵੈਲਫੇਅਰ। ਉਸ ਦਾ ਜਿਹੜਾ ਸੈਕਟਰੀ ਸੀਗਾ, ਉਹ ਮੁਹੰਮਦ ਹਨੀਫ ਨੂੰ ਬਣਾਇਆ ਗਿਆ, ਪਰ ਉਸ ਨੇ ਸਾਰੀ ਕਮੇਟੀ ਆਪਣੇ ਹੱਥ ਵਿੱਚ ਕਰਕੇ ਉਹਨੇ ਪੂਰੀ ਇੱਥੇ ਗੁੰਡਾਗਰਦੀ ਕੀਤੀ ਹੈ, ਡਿਕਟੇਟਰਸ਼ਿਪ ਕੀਤੀ ਹੈ, ਪੱਚੀ ਸਾਲ ਆਪਣਾ ਰਾਜ ਕੀਤਾ ਉਸ ਬੰਦੇ ਨੇ। ਪਰ ਉਹਦੀਆਂ ਜਿਹੜੀਆਂ ਨਲਾਇਕੀਆਂ, ਉਹਦੀਆਂ ਨਾਕਾਮੀਆਂ, ਉਹਦੀਆਂ ਗੁੰਡਾਗਰਦੀਆਂ ਨੂੰ ਮੁਸਲਮਾਨਾਂ ਨੇ, ਕੌਮ ਨੇ ਬਰਦਾਸ਼ਤ ਨਹੀਂ ਕੀਤਾ। ਹਰ ਚੀਜ਼ ਦੀ ਹੱਦ ਹੁੰਦੀ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਹੱਦ ਹੁੰਦੀ ਹੈ, ਪਰ ਉਹ ਜਦ ਆਪਣੀਆਂ ਹੱਦਾਂ ਪਾਰ ਕਰ ਗਿਆ, ਉਸ ਬੰਦੇ ਦੀ ਸੇਵਾ ਕਰਕੇ ਉਸ ਬੰਦੇ ਨੂੰ ਈਦਗਾਹ ਦੇ ਵਿੱਚੋਂ ਕੱਢਿਆ ਗਿਆ। ਪਰ ਹੁਣ ਉਹ ਬੰਦਾ ਆਪਦੇ ਜਿਹੜੀ ਉਹਦੀ ਸੇਵਾ ਹੋਈ ਹੈ, ਉਹਦੇ ਜ਼ਖਮਾਂ ਨੂੰ ਨਾ ਬਰਦਾਸ਼ਤ ਕਰਦਾ ਹੋਇਆ ਦੁਬਾਰਾ ਇੱਥੇ ਕੱਲ੍ਹ ਆ ਕੇ ਫੇਰ ਗੁੰਡਾਗਰਦੀ ਕਰ ਗਿਆ। ਉਰੇ ਆ ਕੇ ਉਹ ਆਪਦੇ ਜਿੰਦੇ ਲਾ ਗਿਆ, ਪਹਿਲੇ ਜਿੰਦੇ ਵੱਢ ਗਿਆ, ਆਪਦੇ ਜਿੰਦੇ ਲਾ ਗਿਆ ਔਰ ਆਪਦੇ ਜਿੰਦੇ ਲਾ ਕੇ ਔਰ ਇਹ ਮੁਸਲਮਾਨਾਂ ਨੂੰ ਜਿਹੜੇ ਮੌਕੇ ਤੇ ਕੁਝ ਦੋ ਚਾਰ ਭਰਾ ਜਿਹੜੇ ਖੜੇ ਸੀਗੇ, ਉਹਨਾਂ ਨੂੰ ਗਾਲੀ ਗਲੋਚ ਕਰਕੇ ਉਹ ਇੱਥੋਂ ਨਿਕਲ ਗਿਆ। ਪਰ ਉਦੋਂ ਬਾਅਦ ਉਸ ਬੰਦੇ ਦੇ ਜਿਹੜੇ ਹੈਗੇ ਨੇ ਜਿੰਦੇ ਵੱਢ ਤੇ ਵੱਢ ਕੇ ਉਸ ਬੰਦੇ ਨੂੰ ਇੱਥੋਂ ਭਜਾਇਆ। ਭਜਾ ਕੇ ਜਿਹੜਾ ਹੈਗਾ ਇਹ ਇਹ ਜਿਹੜਾ ਜਿਹੜਾ ਵਿਵਾਦ।